Hello my dear friends, ਕਿੱਦਾਂ ਹੋ ਸਾਰੇ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅੱਜ ਫੇਰ ਮੈਂ ਤੁਹਾਡੇ ਨਾਲ ਇੱਕ ਨਵੀਂ ਅਪਡੇਟ ਲੈ ਕੇ ਆਈ ਹਾਂ ਕਿ 31 ਮਾਰਚ 2025 ਨੂੰ Canada ਦੇ ਵਿੱਚ ਕੇਅਰ ਗਿਵਰ ਪ੍ਰੋਗਰਾਮ ਦੇ ਲਈ ਫਾਈਲ ਦੇ ਸਲੋਟਸ ਓਪਨ ਹੋ ਰਹੇ ਹੈ, ਜਿਹਦੇ ਵਿੱਚ ਤੁਸੀਂ ਕੰਮ ਕਰਕੇ, ਜੌਬ ਕਰਕੇ ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰ ਸਕਦੇ ਹੋ। ਤੇ ਜੌਬ ਕਿਹੜੀ ਹੋਏਗੀ? Home care worker, immigration pilots, ਠੀਕ ਹੈ। ਇਹ ਓਪਨ ਹੋਏਗੀ ਫਾਈਲ, ਇਹ ਓਪਨ ਹੋਏਗਾ ਸਲੋਟ 31 ਮਾਰਚ 2025। ਦੂਸਰੀ ਗੱਲ, ਇਹ 3 ਜੂਨ ਨੂੰ ਮਾਰਕ ਮਿਲਰ ਦੇ ਦੁਆਰਾ ਅਨਾਉਂਸਮੈਂਟ ਕੀਤੀ ਗਈ ਸੀ ਕਿ ਉਦੋਂ ਹੋਏਗੀ, ਬਟ ਹੁਣ ਫਾਈਨਲੀ ਇਹ ਕਰ ਦਿੱਤਾ ਗਿਆ ਵਾ ਕਿ 2025 ਦੇ ਵਿੱਚ ਇਹ ਵਾਲੀ ਫਾਈਲ ਓਪਨ ਕਰ ਦਿੱਤੀ ਜਾਏਗੀ। ਸੋ ਅਗਰ ਤੁਸੀਂ ਵੀ ਉੱਥੇ ਕੇਅਰ ਗਿਵਰ ਦਾ ਕੰਮ ਕਰਨਾ ਚਾਹੁੰਦੇ ਹੋ Canada ਦੇ ਵਿੱਚ, then ਇਹ ਤੁਹਾਡੇ ਲਈ ਹੁਣ ਸੁਨਹਿਰੀ ਮੌਕਾ ਵਾ। ਹੁਣ ਤੁਹਾਨੂੰ ਨਾ ਨਿਰਾਸ਼ ਹੋਣ ਦੀ ਲੋੜ ਹੈ, ਨਾ ਤੁਹਾਨੂੰ Canada ਤੋਂ ਵਾਪਸ ਇੰਡੀਆ ਆਉਣ ਦੀ ਲੋੜ ਹੈ। So you don't worry. ਬਸ ਥੋੜ੍ਹਾ ਜਿਹਾ ਕ੍ਰਾਈਟੇਰੀਆ ਵਾ, ਥੋੜ੍ਹੇ ਜਿਹੇ ਰਿਕੁਆਇਰਮੈਂਟਸ ਹੈ ਜਿਨ੍ਹਾਂ ਨੂੰ ਤੁਸੀਂ ਕੰਪਲੀਟ ਕਰਨਾ ਵਾ, ਠੀਕ ਹੈ। ਜਿਹੜਾ ਕੋਟਾ ਵਾ, ਮਤਲਬ ਕਿ ਜਿਹੜਾ ਐਕਸਪੈਕਟਡ ਕੋਟਾ ਵਾ 2025 ਦੇ ਵਿੱਚ, ਉਹ ਮੈਂ ਤੁਹਾਡੇ ਨਾਲ ਹੁਣ ਸ਼ੇਅਰ ਕਰਨ ਲੱਗੀ ਹਾਂ ਹੋਮ ਕੇਅਰ ਵਰਕਰ ਦੇ ਰਿਗਾਰਡਿੰਗ। ਅਗਰ ਤੁਸੀਂ ਵੀ ਇਸੇ ਫੀਲਡ ਦੇ ਵਿੱਚ Canada ਦੇ ਵਿੱਚ ਜਾ ਕੇ ਜੌਬ ਕਰਨਾ ਚਾਹੁੰਦੇ ਹੋ, ਸਾਰਾ ਡਾਟਾ ਤੁਹਾਡੇ ਸਾਹਮਣੇ ਹੈ, ਤੁਸੀਂ ਰੀਡ ਕਰ ਸਕਦੇ ਹੋ। ਥੋੜ੍ਹਾ ਜਿਹਾ ਰਿਡਕਸ਼ਨ ਆਈ ਹੈ, ਬਟ ਇਸ ਰਿਡਕਸ਼ਨ ਦੇ ਵਿੱਚ ਇਹ ਕਿਹਾ ਗਿਆ ਵਾ ਲਾਸਟ ਤੇ ਕਿ ਪ੍ਰੋਮਿਸ ਕੀਤਾ ਗਿਆ ਵਾ ਕਿ ਇਸ ਫੀਲਡ ਦੇ ਵਿੱਚ ਲੋਕਾਂ ਨੂੰ ਪੀਆਰ ਮਿਲੇਗੀ ਹੀ ਮਿਲੇਗੀ। ਸੋ you don't worry, ਹੁਣ ਤੁਹਾਨੂੰ Canada ਦੀ ਪੀਆਰ ਲੈਣ ਤੋਂ ਕੋਈ ਵੀ ਰੋਕ ਨਹੀਂ ਸਕਦਾਗਾ, ਠੀਕ ਹੈ ਜੀ। ਅਗਰ ਤੁਸੀਂ ਉੱਥੇ ਜਾ ਕੇ ਇਸ ਫੀਲਡ ਦੇ ਵਿੱਚ ਕੰਮ ਕਰਦੇ ਹੋ, then ਤੁਸੀਂ ਪੀਆਰ ਅਪਲਾਈ ਕਰ ਸਕਦੇ ਹੋ। New Canada care giver programs ਦੇ ਵਿੱਚ ਜਿਹੜੀ ਉਹਨਾਂ ਨੇ ਐਲੀਜੀਬਿਲਟੀ ਦੱਸੀ ਹੈ, ਜਿਹੜੀ ਮੇਨ ਰਿਕੁਆਇਰਮੈਂਟਸ ਦੱਸੀਆਂ ਮੈਂ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਬਟ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, IELTS with Sophia, ਜਿੱਥੇ ਤੁਹਾਨੂੰ ਲੇਟੈਸਟ ਅਪਡੇਟ ਮਿਲਦੀ ਹੈ। ਅਗਰ ਤੁਸੀਂ ਇਸ ਸਕੀਮ ਦਾ ਫਾਇਦਾ ਚੱਕਣਾ ਚਾਹੁੰਦੇ ਹੋ, then ਤੁਹਾਨੂੰ ਰਾਈਟਿੰਗ ਤੇ ਸਪੀਕਿੰਗ ਦੇ ਵਿੱਚ 4 ਬੈਂਡ, 4.5 ਲਿਸਨਿੰਗ ਦੇ ਵਿੱਚ ਤੇ 3.5 ਰੀਡਿੰਗ ਦੇ ਵਿੱਚ ਰਿਕੁਆਇਰਮੈਂਟ ਹੈ। ਸੋ I hope ਕਿ ਇਹ ਬਹੁਤ ਵਧੀਆ ਮੌਕਾ ਹੈ, ਇਸ ਮੌਕੇ ਦਾ ਫਾਇਦਾ ਚੱਕ ਲਵੋ। ਤੇ ਦੂਸਰੀ ਗੱਲ, ਅਗਰ ਤੁਸੀਂ IELTS ਦੀਆਂ ਆਨਲਾਈਨ ਕਲਾਸਿਸ ਲਗਾਉਣਾ ਚਾਹੁੰਦੇ ਹੋ, ਰੀਡਿੰਗ, ਰਾਈਟਿੰਗ, ਸਪੀਕਿੰਗ, ਚਾਹੇ ਤੁਸੀਂ ਫੋਰਨ ਤੋਂ, ਚਾਹੇ ਤੁਸੀਂ ਇੰਡੀਆ ਤੋਂ, ਗਿਵਨ ਨੰਬਰ ਤੇ ਤੁਸੀਂ ਜਸਟ WhatsApp ਕਰਨਾ, ਮੈਸੇਜ ਕਰਨਾ ਜਾਂ ਫਿਰ ਕਾਲ ਕਰਨੀ ਹੈ, ਉਹ ਤੁਹਾਡੀ ਵਿਸ਼ ਹੈ। ਤੁਸੀਂ ਕੰਟੈਕਟ ਕਰ ਸਕਦੇ ਹੋ ਅਗਰ ਤੁਸੀਂ ਸਿੰਗਲ ਮੋਡਿਊਲ ਵੀ ਲੈਣਾ ਵਾ। I hope ਕਿ ਇੰਨੇ ਬੈਂਡ ਸਕੋਰ ਲੈਣਾ ਤੁਹਾਡੇ ਲਈ ਬਹੁਤ ਜ਼ਿਆਦਾ ਸੌਖਾ ਵੈ। ਸੋ ਜਲਦੀ ਤੋਂ ਜਲਦੀ ਇਸ ਫੀਲਡ ਦੇ ਵਿੱਚ ਐਕਸਪੀਰੀਅੰਸ ਲਵੋ ਤੇ ਆਪਣੀ ਪੀਆਰ ਫਾਈਲ ਅਪਲਾਈ ਕਰੋ ਤੇ ਪਰਮਾਨੈਂਟ ਰੈਜ਼ੀਡੈਂਸੀ ਆਫ Canada ਦੇ ਹੋ ਜਾਓ।